Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਅਮਰੀਕਾ ਦੇ ਵਿੱਚ ਮਹਿੰਗਾਈ ਬਾਰੇ ਗੱਲਬਾਤ ਕਰਨੀ ਹੈ। ਰਿਪੋਰਟ ਆਈ ਹੈ, ਮਹਿੰਗਾਈ ਵਧੀ ਹੈ ਅਪ੍ਰੈਲ ਮਹੀਨੇ ਦੇ ਵਿੱਚ। ਦੂਜਾ, ਅਮਰੀਕਾ ਦੇ ਵਿੱਚ 59 ਵਾਈਟ ਸਾਊਥ ਅਫਰੀਕਨ ਆਏ ਆ, ਰਿਫਿਊਜੀ ਆਏ ਆ, ਅਫਰੀਕਾ ਤੋਂ ਆਏ ਆ ਪਰ ਗੋਰੇ ਆ। ਇਹ ਮਾਮਲਾ ਬਹੁਤ ਚਰਚਾ 'ਚ ਆ। ਤੀਜੀ ਗੱਲਬਾਤ, ਵਾਸ਼ਿੰਗਟਨ ਦੇ ਵਿੱਚ ਜਿਹੜੇ ਓਵਰ ਸਪੀਡ ਡਰਾਈਵਰ ਆ, ਉਹਨਾਂ ਦੇ ਲਈ ਇੱਕ ਨਵਾਂ ਕਾਨੂੰਨ ਆ ਰਿਹਾ। ਚੌਥੀ ਗੱਲਬਾਤ, ਕੈਲੀਫੋਰਨੀਆ ਦੇ ਵਿੱਚ ਗਵਰਨਰ ਗੈਵਨ ਨਿਊਸਮ ਨੇ ਕਿਹਾ ਕਿ ਹੋਮਲੈਸ ਕੈਂਪ ਸਾਰੇ ਹਟਾ ਦਿੱਤੇ ਜਾਣ, ਜਿੱਥੇ ਕਿਤੇ ਵੀ ਹੋਮਲੈਸ ਬੈਠੇ ਉਹਨੂੰ ਚੱਕ ਦਿਓ। ਤੇ ਆਖਰ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਦਵਾਈਆਂ ਸੰਬੰਧੀ ਜਿਹੜੇ ਨਵੇਂ ਹੁਕਮ ਆ, ਉਹਦੀ ਚਰਚਾ ਹੋ ਰਹੀ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਮਹਿੰਗਾਈ ਬਾਰੇ। ਅਪ੍ਰੈਲ ਦੇ ਵਿੱਚ ਇਨਫਲੇਸ਼ਨ ਵਧੀ ਆ, ਥੋੜ੍ਹੀ ਜਿਹੀ ਵਧੀ ਆ, 0.2%, ਪਰ ਪਿਛਲੇ ਸਾਲ ਦੇ ਮੁਕਾਬਲੇ ਇਨਫਲੇਸ਼ਨ, ਮਹਿੰਗਾਈ ਦੀ ਵਧਣ ਦਰ 2.3% ਤੇ ਆਈ ਹੈ, ਜਿਹੜੀ ਘਟੀ ਆ, ਤੇ ਇਹ 2021 ਤੋਂ ਲੈ ਕੇ ਹੁਣ ਤੱਕ ਸਭ ਤੋਂ ਥੱਲੇ ਆ। ਸੋ ਇਹ ਮਹਿੰਗਾਈ ਦੇ ਵਿੱਚ ਇਹਦਾ ਰੌਲਾ ਮਹਿੰਗਾਈ ਦਾ ਇਸ ਕਰਕੇ, ਰਿਪੋਰਟ ਇਸ ਕਰਕੇ ਮਹੱਤਵਪੂਰਨ ਹੈ ਕਿਉਂਕਿ ਰਾਸ਼ਟਰਪਤੀ ਟਰੰਪ ਦੇ ਟੈਰਿਫਾਂ ਦਾ ਅਸਰ ਦੇਖਿਆ ਜਾਣਾ, ਤੇ ਟੈਰਿਫਾਂ ਦੇ ਨਾਲ ਕਿਹਾ ਜਾ ਰਿਹਾ ਮਹਿੰਗਾਈ ਬਹੁਤ ਜ਼ਿਆਦਾ ਹੋ ਜਾਣੀ, ਪਰ ਹੋਈ ਨਹੀਂ। ਹੁਣ ਜਾਂ ਤਾਂ ਇਹ ਆ ਵੀ ਇਹ ਜਿਹੜੀ 2.3% ਹੈਗੀ ਆ ਇਹਦਾ ਵਾਧਾ, ਇਹ ਨਾਰਮਲ ਹੁੰਦਾ, 2% ਦੇ ਥੋੜ੍ਹਾ ਜਿਹਾ ਨੇੜੇ ਤੇੜੇ ਮਹਿੰਗਾਈ ਰਹਿੰਦੀ ਆ ਤੇ ਇਹ ਠੀਕ ਹੁੰਦੀ ਆ। ਪਿੱਛੇ ਜੇ ਫੈਡਰਲ ਰਿਜ਼ਰਵ ਦੀ ਮੀਟਿੰਗ ਸੀਗੀ, ਉਹਨਾਂ ਨੇ, ਫੈਡਰਲ ਰਿਜ਼ਰਵ ਮਤਲਬ ਅਮਰੀਕਾ ਦੀ ਜਿਹੜੀ ਸੈਂਟਰਲ ਬੈਂਕ ਆ, ਜਿਹੜੀ ਇੰਟਰਸਟ ਰੇਟ ਕੰਟਰੋਲ ਕਰਦੀ ਆ, ਉਹਨਾਂ ਨੇ ਆਪਣੇ ਇੰਟਰਸਟ ਰੇਟ ਬਦਲੇ ਨਹੀਂ, ਨਾ ਵਧਾਏ ਨਾ ਘਟਾਏ, ਉੱਥੇ ਹੀ ਰੱਖੇ ਆ। ਇਹਦਾ ਮਤਲਬ ਕੀ ਆ ਕਿ ਸਥਿਤੀ ਹਜੇ ਤੱਕ ਕਾਬੂ ਵਿੱਚ ਆ। 2.3% ਦਾ ਮਤਲਬ ਜਾਂ 2% ਦੇ ਨੇੜੇ ਤੇੜੇ ਮਹਿੰਗਾਈ ਦਾ ਮਤਲਬ ਬੜਾ, ਦੇਖੋ, ਜਦੋਂ ਚੀਜ਼ ਮਹਿੰਗਾਈ ਕਦੋਂ ਹੋਊਗੀ? ਮਹਿੰਗਾਈ ਉਦੋਂ ਹੋਊਗੀ ਜਦੋਂ ਲੈਣ ਵਾਲੇ ਲੋਕ ਜ਼ਿਆਦਾ ਨੇ ਤੇ ਉੱਥੇ ਚੀਜ਼ਾਂ ਘੱਟ ਆ, ਦੂਜੇ ਪਾਸੇ ਮਹਿੰਗੀਆਂ ਹੋ ਜਾਣਗੀਆਂ। ਜਿਹਨੇ ਵੇਚਣੀ ਉਹ ਵੀ ਮਹਿੰਗੀ ਕਰਕੇ ਵੇਚੂਗਾ ਵੀ ਮੈਂ ਭਾਵੇਂ ਘਰ ਆ, ਜਦੋਂ ਲੈਣ ਵਾਲੇ ਜ਼ਿਆਦਾ, ਪੈਸਾ ਜ਼ਿਆਦਾ, ਲੋਨ ਜ਼ਿਆਦਾ ਮਿਲ ਰਿਹਾ, ਇੰਟਰਸਟ ਰੇਟ ਥੱਲੇ ਆ, ਉਦੋਂ ਲੈਣ ਵਾਲੇ ਜ਼ਿਆਦਾ ਹੋ ਜਾਂਦੇ। ਜਦੋਂ ਲੈਣ ਵਾਲੇ ਜ਼ਿਆਦਾ ਹੋ ਜਾਂਦੇ, ਫਿਰ ਮਲਟੀਪਲ ਆਫਰਾਂ ਆਉਂਦੀਆਂ ਤੇ ਚੀਜ਼ ਮਹਿੰਗੀ ਹੁੰਦੀ, ਘਰ ਮਹਿੰਗਾ ਹੋ ਜਾਂਦਾ। ਤੇ ਇਹਦਾ ਮਤਲਬ ਇਹ ਹੋ ਜਾਂਦਾ ਘਰ ਮਹਿੰਗਾ ਹੁੰਦਾ, ਲੈਣ ਵਾਲੇ ਜ਼ਿਆਦਾ ਦਾ ਮਤਲਬ ਇਹ ਆ ਕਿ ਸਪਲਾਈ ਘੱਟ ਆ, ਚੀਜ਼ਾਂ ਹੈ ਨਹੀਂ ਉਨੀਆਂ ਮਾਰਕੀਟ ਦੇ ਵਿੱਚ। ਜਦੋਂ ਉਲਟਾ ਹੋ ਜਾਵੇ ਇਹਦੇ ਕਿ ਲੈਣ ਵਾਲੇ ਥੋੜ੍ਹੇ ਆ, ਚੀਜ਼ਾਂ ਜ਼ਿਆਦੇ ਆ, ਹੁਣ ਘਰ ਸੇਲ ਤੇ ਬਹੁਤ ਜ਼ਿਆਦਾ ਲੱਗੇ ਆ, ਬਾਇਰ ਹੈ ਨਹੀਂ, ਜਿੱਦਾਂ ਕਿ ਉਹ ਜਦੋਂ ਬਾਇਰ ਹੈ ਨਹੀਂ ਤੇ ਉਹਦਾ ਮਤਲਬ ਇਹ ਆ ਕਿ ਜਿਹੜਾ ਫਿਰ ਘਰ ਵੇਚਣ ਵਾਲਾ ਉਹਨੂੰ ਸਿੱਟ ਕੇ ਵੇਚੂਗਾ, ਘਟਾ ਦੂਗਾ ਥੋੜ੍ਹਾ ਜਿਹਾ ਵੀ ਯਾਰ ਜੇ 7 ਲੱਖ ਦਾ ਨਹੀਂ ਵਿਕਿਆ, ਚਲੋ 6.5 ਦਾ ਲਾ ਦਿਓ।
ਇਹਦਾ ਮਤਲਬ ਆ ਉਸ ਸਥਿਤੀ ਦੇ ਵਿੱਚ ਸਪਲਾਈ ਜ਼ਿਆਦਾ ਆ, ਡਿਮਾਂਡ ਹੈ ਨਹੀਂ। ਜਦੋਂ 2% ਦੇ ਨੇੜੇ ਇਨਫਲੇਸ਼ਨ ਰਹਿੰਦੀ ਹੈ, ਜਿਹੜੀ ਕਿ ਅਪ੍ਰੈਲ ਦੇ ਵਿੱਚ 2.3% ਆਈ ਹੈ, ਇਹਦਾ ਮਤਲਬ ਇਹ ਹੁੰਦਾ ਜਿੰਨੀ ਕੁ ਡਿਮਾਂਡ ਆ ਉਨੀ ਕੁ ਸਪਲਾਈ ਆ। ਜਿੰਨੀ ਇੱਕ ਸਟੋਰ ਤੇ ਚੀਜ਼ਾਂ ਚਾਹੀਦੀਆਂ ਆ ਉਨੀਆਂ ਆਈ ਜਾਂਦੀਆਂ, ਉਨੇ ਕੁ ਲੋਕ ਲਈ ਜਾਂਦੇ ਆ। ਨਾ ਤੇ ਸਟੋਰ ਦੀਆਂ ਸ਼ੈਲਫਾਂ ਖਾਲੀ ਹੁੰਦੀਆਂ ਵੀ ਲੋਕ ਚੱਕ ਕੇ ਲੈ ਗਿਆ, ਸਾਰਾ ਕੁਝ ਸਮਾਨ ਹੀ ਹੈ ਨਹੀਂ, ਨਾ ਇਹ ਹੁੰਦਾ ਕਿ ਉਹ ਸ਼ੈਲਫਾਂ ਭਰ ਗਈਆਂ, ਲੋਕ ਲੈ ਕੇ ਨਹੀਂ ਜਾ ਰਹੇ। ਇਹ ਬਿਲਕੁਲ ਇੱਕ ਆਈਡੀਅਲ ਜਿਹੀ ਸਿਚੁਏਸ਼ਨ ਮੰਨੀ ਜਾਂਦੀ ਆ। ਜਦੋਂ ਜੇ ਤੁਸੀਂ ਫੂਡ ਤੇ ਐਨਰਜੀ ਪ੍ਰਾਈਸਸ ਨੂੰ ਇਗਨੋਰ ਕਰਦੇ ਹੋ ਤਾਂ ਇਨਫਲੇਸ਼ਨ ਉੱਥੇ ਹੀ ਰਹੀ ਆ। ਇਹ ਲਾਸਟ ਮੰਥ 2.8% ਤੇ ਸੀ। ਉਸੇ ਤਰੀਕੇ ਦੇ ਨਾਲ ਜੇ ਟੈਰਿਫ ਦਾ ਹੁਣ ਜਿੱਥੋਂ ਤੱਕ ਰੌਲਾ, ਜਿਹੜਾ ਵਾਧੂ ਟੈਕਸ ਲਾਇਆ ਇਹਨਾਂ ਨੇ ਬਾਹਰਲੀਆਂ ਚੀਜ਼ਾਂ ਤੇ, ਇਹ ਅੱਧ ਅਪ੍ਰੈਲ ਸ਼ੁਰੂ ਹੋਇਆ। ਸੋ ਕੁਝ ਚੀਜ਼ਾਂ ਤਾਂ ਮਹਿੰਗੀਆਂ ਹੋਈਆਂ, ਪਰ ਇਹ ਟੈਰਿਫ ਦਾ ਇਫੈਕਟ ਹਜੇ ਮਾਰਕੀਟ 'ਚ ਨਹੀਂ ਆਇਆ। ਹੁਣ ਜਿਹੜੀ ਹਾਂ ਪੋਜ਼ਿਟਿਵ ਨਿਊਜ਼ ਕੀ ਹੈ ਇਸ ਸਾਰੇ ਕੇਸ ਦੇ ਵਿੱਚ, ਅਪ੍ਰੈਲ ਦੀ ਜਿਹੜੀ ਇਨਫਲੇਸ਼ਨ ਰਿਪੋਰਟ ਆ ਉਹਨੂੰ ਇੱਕ ਗੁੱਡ ਨਿਊਜ਼ ਦੇਖਿਆ ਜਾ ਰਿਹਾ ਟਰੰਪ ਦੀ ਟੀਮ ਵੱਲੋਂ, ਕਿਉਂਕਿ ਇਨਫਲੇਸ਼ਨ ਜੰਪ ਨਹੀਂ ਕੀਤੀ। ਜਿੱਦਾਂ ਰੌਲਾ ਰੱਪਾ ਸੀ ਵੀ ਟੈਰਿਫ ਹੋ ਗਏ, ਮਾਰਕੀਟ ਡਿੱਗ ਪਈ, ਪਤਾ ਨਹੀਂ ਕੀ ਅਨਸਰਟਨਟੀ ਹੋ ਗਈ, ਇਨਵੈਸਟਰ ਕਿੱਥੇ ਚਲੇ ਗਿਆ, ਇੱਕਦਮ ਮਹਿੰਗਾਈ ਵਧਣੀ, ਓਡਾ ਕੁਛ ਨਹੀਂ ਹੋਇਆ। ਜਿਹੜਾ ਅਮਰੀਕਾ ਦੀ ਚਾਈਨਾ ਦੇ ਨਾਲ ਡੀਲ ਹੋਈ ਆ, ਇਹਨਾਂ ਦੋਵਾਂ ਨੇ ਆਪਣੇ ਟੈਰਿਫ ਘਟਾ ਦਿੱਤੇ ਆ ਇੱਕ ਦੂਜੇ ਦੇ ਉੱਤੇ। ਉਹਨੇ ਜਿਹੜੇ ਬਿਜ਼ਨਸ ਚਿੰਤਾ ਦੇ ਵਿੱਚ ਸੀ ਉਹਨਾਂ ਨੂੰ ਥੋੜ੍ਹੀ ਜਿਹੀ ਬ੍ਰੇਕ ਦੇ ਦਿੱਤੀ ਆ, ਥੋੜ੍ਹਾ ਜਿਹਾ ਉਹਨਾਂ ਨੂੰ ਸਾਹ ਆ ਗਿਆ ਇਸ ਚੀਜ਼ ਦੇ ਨਾਲ। ਅਪ੍ਰੈਲ ਦੇ ਵਿੱਚ ਬੇਸਿਕਲੀ ਜਿਹੜੇ ਪ੍ਰਾਈਸ ਵਧੇ ਆ ਉਹ ਹਾਊਸਿੰਗ ਦੇ ਕਰਕੇ ਤੇ ਦੂਜਾ ਜਿਹੜੀ ਨੈਚੁਰਲ ਗੈਸ ਦੀ ਕਾਸਟ ਆ, ਕਿਉਂਕਿ ਜਦੋਂ ਗੈਸ ਦੀ ਕੀਮਤ ਵੱਧਦੀ ਆ ਫਿਰ ਟਰਾਂਸਪੋਰਟੇਸ਼ਨ ਵੱਧਦੀ ਆ, ਉਹੀ ਚੀਜ਼ਾਂ ਦੀ ਮਹਿੰਗੀਆਂ ਹੁੰਦੀਆਂ। ਗੈਸ ਦੀ ਕੀਮਤ ਵਧਣ ਦੇ ਨਾਲ ਮਹਿੰਗਾਈ ਦੇ ਉੱਤੇ ਬਹੁਤ ਸਿੱਧਾ ਅਸਰ ਪੈਂਦਾ। ਫਰਨੀਚਰ ਦੀਆਂ ਕੀਮਤਾਂ ਵਧੀਆਂ ਨਵੇਂ ਟੈਰਿਫਾਂ ਕਰਕੇ। ਜਿਹੜੇ ਫੂਡ ਪ੍ਰਾਈਸਸ ਨੇ ਉਹ ਥੋੜ੍ਹੇ ਜਿਹੇ ਥੱਲੇ ਨੂੰ ਗਏ ਆ। ਨਵੀਆਂ ਕਾਰਾਂ ਦੀਆਂ ਕੀਮਤਾਂ ਉੱਥੇ ਰਹੀਆਂ ਅਪ੍ਰੈਲ ਦੇ ਵਿੱਚ। ਯੂਜ਼ਡ ਕਾਰਾਂ ਦੀਆਂ ਕੀਮਤਾਂ ਥੋੜ੍ਹੀਆਂ ਜਿਹੀਆਂ 0.5% ਘਟੀਆਂ ਆ। ਸੋ ਹੁਣ ਰਾਸ਼ਟਰਪਤੀ ਟਰੰਪ ਨੇ ਆਨਲਾਈਨ ਜਿਹੜੀ ਇਨਫਲੇਸ਼ਨ ਦੇ ਸੰਬੰਧੀ ਦੱਸਿਆ ਹੈ ਕਿ ਕੋਈ ਮਹਿੰਗਾਈ ਕੋਈ ਉਹ ਕਹਿੰਦੇ ਪ੍ਰੋਬਲਮ ਨਹੀਂ ਆ, ਹਾਲਾਂਕਿ ਐਕਸਪਰਟ ਕਹਿ ਰਹੇ ਆ ਕਿ ਸਮੱਸਿਆ ਹੋ ਸਕਦੀ ਆ। ਸੋ ਇਸ ਮਹੀਨੇ ਤੱਕ ਤਾਂ ਹੁਣ ਖਬਰ ਚੰਗੀ ਆ, ਮਹਿੰਗਾਈ ਹੋਈ ਨਹੀਂ। ਪਰ ਦੂਜੀ ਗੱਲ ਇਹ ਆ ਕਿ ਟੈਰਿਫ ਨੇ ਹਜੇ ਸਿੱਧਾ ਇੰਪੈਕਟ ਕੀਤਾ ਨਹੀਂ, ਆਉਣ ਵਾਲੇ ਦਿਨਾਂ 'ਚ ਕਰ ਸਕਦਾ। ਤੀਜੀ ਗੱਲ ਇਹ ਆ ਕਿ ਟੈਰਿਫ ਜਿਹਨੇ ਇੰਪੈਕਟ ਕਰਨਾ ਸੀ ਉਹ ਆਲਰੇਡੀ ਇਹਨਾਂ ਨੇ ਘਟਾ ਦਿੱਤੇ ਆ। ਚੀਨ ਦੇ ਨਾਲ ਸਮਝੌਤਾ ਹੋ ਗਿਆ, ਲਗਭਗ ਮਤਲਬ ਕਾਫੀ 145 ਤੋਂ 30% ਦੇ ਉੱਤੇ ਆ ਗਿਆ, ਉਹ 125 ਤੋਂ 10% ਦੇ ਉੱਤੇ ਆ ਗਿਆ। ਯੂਕੇ ਦੇ ਨਾਲ ਅਮਰੀਕਾ ਦੀ ਡੀਲ ਹੋ ਗਈ ਆ, ਉੱਥੇ ਵਿੱਚ ਵਿਚਾਲਾ ਜਿਹਾ ਇਹਨਾਂ ਨੇ ਲੱਭ ਲਿਆ। ਬਾਕੀ ਆਸਟ੍ਰੇਲੀਆ ਜਾਂ ਬਾਕੀ ਮੁਲਕਾਂ ਦੇ ਨਾਲ ਵੀ ਇਹਨਾਂ ਦੀ ਗੱਲਬਾਤ ਕੈਨੇਡਾ ਦੇ ਨਾਲ ਹੋ ਗਈ ਆ। ਸੋ ਉਹ ਟੈਰਿਫ ਦਾ ਜਿਹੜਾ ਅਸਰ ਪੈਣਾ ਸੀ ਸਿੱਧਾ, ਉਹ ਹੁਣ ਨਹੀਂ ਪੈਣਾ, ਬੜੀ ਸਿੱਧੀ ਗੱਲ ਆ। ਸੋ ਇਹਦੇ ਨਾਲ ਲੱਗਦਾ ਆ ਕਿ ਇਹ ਠੀਕ ਠਾਕ ਹੋ ਜੂਗੀ। ਦੂਜਾ, ਆਂਡਿਆਂ ਦੀਆਂ ਕੀਮਤਾਂ ਦੇ ਵਿੱਚ ਤੁਸੀਂ ਦੇਖੋ ਕਿੰਨਾ ਵਾਧਾ ਹੋਇਆ ਹੈ, ਅਪ੍ਰੈਲ ਦੇ ਵਿੱਚ ਇਹ ਥੱਲੇ ਆ ਗਈਆਂ।
ਹੁਣ ਜਿਹੜੀ ਇੱਕ ਡਜ਼ਨ ਐਗ ਦਰਜਨ ਅੰਡਿਆਂ ਦੀ ਆ, $5.12 ਦੀ ਹੋਈ ਆ। ਭਾਵੇਂ ਹਾਈ ਆ ਇਹ, ਪਰ ਜਿੰਨੀ ਪਹਿਲਾਂ ਸੀ ਓਨੀ ਨਹੀਂ, ਕਿਉਂਕਿ ਕਈ ਮਿਲੀਅਨ ਮੁਰਗੀਆਂ ਤਾਂ ਮਰ ਗਈਆਂ ਸੀ ਫਲੂ ਦੇ ਨਾਲ ਤੇ ਜਾਂ ਮਾਰ ਦਿੱਤੀਆਂ ਗਈਆਂ ਸੀ ਇਹਨਾਂ ਨੇ ਆਪ। ਸੋ ਥੋੜ੍ਹੀਆਂ ਜਿਹੀਆਂ ਉਹ ਕੀਮਤਾਂ ਵੀ ਹੌਲੀ ਹੌਲੀ ਥੱਲੇ ਆ ਰਹੀਆਂ, ਉਨੀਆਂ ਜ਼ਿਆਦਾ ਨਹੀਂ ਜਿੰਨੀਆਂ ਆਉਣੀਆਂ ਚਾਹੀਦੀਆਂ, ਪਰ ਫਰਕ ਜਿਹੜਾ ਪੈ ਰਿਹਾ। ਤੇ ਸਭ ਤੋਂ ਵੱਡੀ ਗੱਲ ਆ ਕਿ ਓਨਾ ਜ਼ਿਆਦਾ ਮਹਿੰਗਾਈ ਦੇ ਵਿੱਚ ਵਾਧਾ ਨਹੀਂ ਹੋਇਆ ਜਿੰਨਾ ਜ਼ਿਆਦਾ ਡਰ ਪਾਇਆ ਜਾ ਰਿਹਾ ਸੀ। ਅਗਲੀ ਗੱਲਬਾਤ ਇੱਕ ਜਿਹੜੇ ਅਫਰੀਕਨਰਸ ਨੇ, ਅਫਰੀਕਨਰਸ ਕੌਣ ਨੇ? ਇੱਕ ਗਰੁੱਪ ਆਇਆ ਸ਼ਰਨਾਰਥੀਆਂ ਦਾ। ਹਾਲਾਂਕਿ ਅਮਰੀਕਾ ਦੇ ਵਿੱਚ 11-12 ਮਿਲੀਅਨ ਅਨਡਾਕੂਮੈਂਟਡ ਆ, ਜਿਨ੍ਹਾਂ ਚੋਂ ਕਈ ਸ਼ਰਨਾਰਥੀ ਵੀ ਲੈ ਲੈਂਦੇ ਆ, ਕਈ ਡਾਕੂਮੈਂਟ ਲੈ ਲੈਂਦੇ ਆ, ਕੋਈ ਅਸਾਈਲਮ ਅਪਲਾਈ ਕਰਦਾ, ਕੋਈ ਨਹੀਂ ਪੁੱਛਦਾ। ਐਡੀ ਵੱਡੀ ਜਨਸੰਖਿਆ ਦੇ ਵਿੱਚ, ਐਡੀ ਵੱਡੀ ਇਕਨੋਮੀ ਦੇ ਵਿੱਚ ਕੋਈ ਵੱਡੇ ਅਰਥ ਨਹੀਂ ਰੱਖਦੇ। ਹੁਣ ਇੱਕ 59 ਬੰਦੇ ਆਏ ਆ, 59, ਉਹ ਇੱਥੇ ਆ ਕੇ ਰਿਫਿਊਜੀ ਬਣੇ ਆ, ਅਮਰੀਕਾ ਦੇ ਵਿੱਚ ਆਏ ਆ ਤੇ ਉਹਨਾਂ ਨੂੰ ਆਉਂਦਿਆਂ ਨੂੰ ਰਿਫਿਊਜੀ ਸਟੇਟਸ ਦੇ ਦਿੱਤਾ ਗਿਆ। ਇਹ 59 ਕਿਉਂ ਇੰਪੋਰਟੈਂਟ ਨੇ? ਇਹ ਸਾਊਥ ਅਫਰੀਕਾ ਤੋਂ ਆਏ ਆ। ਸਾਊਥ ਅਫਰੀਕਾ ਜਿੱਥੇ ਬਲੈਕ ਪਾਪੂਲੇਸ਼ਨ ਜ਼ਿਆਦਾ, ਆਪਾਂ ਸਾਰੇ ਜਾਣਦੇ ਆ। ਇਹ ਸਾਊਥ ਅਫਰੀਕਾ ਤੋਂ ਵਾਈਟ ਗੋਰੇ ਆਏ ਨੇ 59, ਅਮਰੀਕਾ ਚ ਆ ਕੇ ਉਹਨਾਂ ਨੇ ਪਨਾਹ ਲਈ ਆ, ਰਿਫਿਊਜੀ ਸਟੇਟਸ ਦਿੱਤਾ। ਰਾਸ਼ਟਰਪਤੀ ਟਰੰਪ ਦਾ ਫੈਸਲਾ ਹੈ ਬਹੁਤ ਵੱਡਾ ਵੀ ਇਹਨੂੰ ਫਾਸਟ ਟਰੈਕ ਕਰੋ, ਇਹਨਾਂ ਦੀਆਂ ਐਪਲੀਕੇਸ਼ਨਸ ਨੂੰ, ਇਹਨਾਂ ਦੀਆਂ ਅਰਜ਼ੀਆਂ ਨੂੰ ਤੇਜ਼ ਕਰ ਦਿਓ, ਜਿੰਨੀ ਜਲਦੀ ਹੋ ਸਕਦਾ ਇਹਦੇ ਉੱਤੇ ਫੈਸਲਾ ਦਿਓ। ਰਾਸ਼ਟਰਪਤੀ ਟਰੰਪ ਕਹਿ ਰਹੇ ਆ ਕਿ ਇਹਨਾਂ ਲੋਕਾਂ ਦੇ ਨਾਲ ਸਾਊਥ ਅਫਰੀਕਾ ਦੇ ਵਿੱਚ ਨਸਲੀ ਵਿਤਕਰਾ ਹੋਇਆ, ਇਹਨਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਹੋਈ ਆ। ਜਿਹੜਾ ਸਾਊਥ ਅਫਰੀਕਾ ਦੀ ਸਰਕਾਰ ਆ, ਉਹ ਕਹਿੰਦੇ ਅਸੀਂ ਨਹੀਂ ਇਹ ਗੱਲ ਨਾਲ ਸਹਿਮਤ ਜਿਹੜੀ ਗੱਲ ਤੁਸੀਂ ਕਹਿ ਰਹੇ। ਅਸੀਂ ਕੋਈ ਇਹਨਾਂ ਨਾਲ ਧੱਕਾ ਨਹੀਂ ਕੀਤਾ, ਕੋਈ ਇਹਨਾਂ ਨਾਲ ਡਿਸਕ੍ਰਿਮੀਨੇਸ਼ਨ ਨਹੀਂ ਹੋਈ, ਆਪਣੀ ਮਰਜ਼ੀ ਨਾਲ ਜਾ ਰਹੇ ਆ, ਕੋਈ ਇਹਨਾਂ ਦਾ ਰਿਫਿਊਜੀ ਪ੍ਰੋਟੈਕਸ਼ਨ ਲੈਣ ਦਾ ਅਧਿਕਾਰ ਨਹੀਂ ਆ ਉੱਥੇ। ਜਿਹੜੇ ਹਿਊਮਨ ਰਾਈਟਸ ਗਰੁੱਪ ਆ, ਉਹ ਕਹਿੰਦੇ ਵੀ ਇਹ ਗੱਲ ਠੀਕ ਨਹੀਂ ਆ, ਇਹ ਸਿੱਧਾ ਸਿੱਧਾ ਇੱਕ ਨਸਲਵਾਦ ਆ। ਨਸਲਵਾਦ ਕਿਉਂ ਆ? ਹਜ਼ਾਰਾਂ ਰਿਫਿਊਜੀ ਜਿਹੜੇ ਵਾਰ ਜ਼ੋਨ ਦੇ ਵਿੱਚ ਨੇ, ਚਾਹੇ ਉਹ ਅਫਗਾਨਿਸਤਾਨ 'ਚ ਨੇ ਤੇ ਚਾਹੇ ਅਫਰੀਕਾ ਦੇ ਵਿੱਚ ਨੇ, ਉਹਨਾਂ ਨੂੰ ਹੱਲੇ ਵੀ ਬਲੌਕ ਕੀਤਾ, ਅਮਰੀਕਾ ਦੇ ਵਿੱਚ ਦਾਖਲ ਨਹੀਂ ਹੋ ਸਕਦੇ। ਲੜਾਈ ਲੱਗੀ ਆ, ਸਾਰੀ ਦੁਨੀਆ ਜਾਣਦੀ ਆ, ਉੱਥੇ ਵਾਰ ਜ਼ੋਨ ਦੇ ਵਿੱਚ ਆ, ਪਰ ਅਮਰੀਕਾ ਨਹੀਂ ਆਉਣ ਦਿੰਦਾ ਉਹਨਾਂ ਨੂੰ। ਇਹ ਬੰਦੇ ਜਿੱਥੇ ਕੋਈ ਲੜਾਈ ਵੀ ਨਹੀਂ ਲੱਗੀ, ਜਿੱਥੇ ਉੱਥੇ ਦੀ ਸਰਕਾਰ ਕਹਿ ਰਹੀ ਹੈ ਵੀ ਉਹਨਾਂ ਨੂੰ ਖਤਰਾ ਕੋਈ ਨਹੀਂ, ਉਹਨਾਂ ਨੂੰ ਖਾਸ ਤੌਰ ਦੇ ਉੱਤੇ ਤੁਸੀਂ ਰਿਫਿਊਜੀ ਸਟੇਟਸ ਆਉਂਦਿਆਂ ਨੂੰ ਦੇ ਰਹੇ ਆ ਤੇ ਫਾਸਟ ਟਰੈਕ ਐਪਲੀਕੇਸ਼ਨ ਉਹਨਾਂ ਦੀ ਕਰ ਰਹੇ ਆ, ਤੇ ਜਦੋਂ ਉਹ ਇੱਥੇ ਪਹੁੰਚਦੇ ਆ ਏਅਰਪੋਰਟ ਦੇ ਉੱਤੇ ਤੇ ਉਹਨਾਂ ਦਾ ਬੈਲੂਨਸ ਦੇ ਨਾਲ ਤੇ ਫਲੈਗਸ ਦੇ ਨਾਲ ਸਵਾਗਤ ਕੀਤਾ ਜਾਂਦਾ। ਇਹਦਾ ਮਤਲਬ ਇਹ ਆ ਕਿ ਕਿਤੇ ਨਾ ਕਿਤੇ ਇਹ ਕਿਉਂਕਿ ਉਹ ਗੋਰੇ ਨੇ, ਉਹਨਾਂ ਦਾ ਰੰਗ ਚਿੱਟਾ ਆ, ਇਸ ਕਰਕੇ ਉਹਨਾਂ ਨੂੰ ਕੀਤਾ ਜਾ ਰਿਹਾ। ਆਲੋਚਕ ਇਹ ਗੱਲ ਕਹਿ ਰਹੇ ਆ। ਹੁਣ ਜਦੋਂ ਯੂਐਨ ਇਨਵੋਲਵ ਹੁੰਦਾ ਇਹਦੇ ਵਿੱਚ, ਨਾਰਮਲੀ ਕੀ ਹੁੰਦਾ, ਜਿਹੜਾ ਯੂਨਾਈਟਿਡ ਨੇਸ਼ਨ ਆ ਉਹ ਰਿਫਿਊਜੀਜ਼ ਨੂੰ ਦੇਖਦਾ, ਚੈੱਕ ਉਹਨਾਂ ਨੂੰ ਕਰਦਾ। ਇਸ ਕੇਸ ਦੇ ਵਿੱਚ ਯੂਐਸ ਨੇ, ਅਮਰੀਕਾ ਨੇ ਉਹ ਸਟੈਪ ਹੀ ਸਕਿਪ ਕਰਤਾ, ਉਹ ਪਾਸੇ ਕਰਕੇ ਤੇ ਕਹਿੰਦੇ ਲੋੜ ਹੀ ਨਹੀਂ ਇਹਨਾਂ ਦੀ। ਜਿਹੜੇ ਟਰੰਪ ਕਲੇਮ ਕਰ ਰਹੇ ਆ ਕਿ ਰਾਸ਼ਟਰਪਤੀ ਟਰੰਪ ਨੇ ਇੱਥੋਂ ਤੱਕ ਕਿਹਾ ਕਿ ਸਾਊਥ ਅਫਰੀਕਾ ਦੇ ਜਿਹੜੇ ਇਹ ਗੋਰੇ ਫਾਰਮਰ ਨੇ, ਵਾਈਟ ਫਾਰਮਰਸ ਨੇ, ਇਹਨਾਂ ਦਾ ਸਾਊਥ ਅਫਰੀਕਾ ਦੇ ਵਿੱਚ ਇਹਨਾਂ ਦੀ ਨਸਲਕੁਸ਼ੀ ਕੀਤੀ ਜਾ ਰਹੀ ਹੈ, ਜੈਨੋਸਾਈਡ ਕੀਤਾ ਜਾ ਰਿਹਾ।
ਹੁਣ ਇਹ ਬਹੁਤ ਵੱਡੀ ਸਟੇਟਮੈਂਟ ਆ, ਪਰ ਸਟੇਟਮੈਂਟ ਅਮਰੀਕਾ ਦੇ ਰਾਸ਼ਟਰਪਤੀ ਵੱਲੋਂ ਆ ਰਹੀ ਹੈ। ਇਹਦਾ ਮਤਲਬ ਕਿਤੇ ਨਾ ਕਿਤੇ ਉਸ ਗੱਲ ਦਾ ਕੋਈ ਆਧਾਰ ਆ। ਬਿਨਾਂ ਆਧਾਰ ਐਡਾ ਵੱਡਾ ਵਿਅਕਤੀ ਕੋਈ ਸਟੇਟਮੈਂਟ ਨਹੀਂ ਦੇ ਸਕਦਾ। ਹੁਣ ਸਾਊਥ ਅਫਰੀਕਾ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਰੈਮਾਫੋਸਾ ਕਹਿੰਦੇ ਵੀ ਇਹ ਗੱਲ ਗਲਤ ਆ ਜਿਹੜੀ ਗੱਲ ਟਰੰਪ ਕਹਿ ਰਿਹਾ। ਹੁਣ ਸੱਚਾ ਕੌਣ ਆ ਪਤਾ ਨਹੀਂ, ਫੈਕਟ ਚੈੱਕ ਕੀ ਹੋ ਸਕਦਾ। ਪਰ ਜਿਹੜਾ ਸਾਊਥ ਅਫਰੀਕਾ ਨੇ ਇੱਕ ਲਾ ਪਾਸ ਕੀਤਾ ਆ ਜਿਹਦੇ ਵਿੱਚ ਲੈਂਡ ਸੀਜ਼ ਕੀਤੀ ਜਾ ਸਕਦੀ ਆ, ਮਤਲਬ ਈਵਨ ਕੁਝ ਕੇਸਸ ਦੇ ਵਿੱਚ ਉਹ ਕਹਿੰਦੇ ਜਿਹੜਾ ਕਿਸਾਨ ਆ ਖੇਤੀ ਕਰਨ ਵਾਲਾ, ਉਹਨੂੰ ਪੇ ਕਰਨ ਦੀ ਵੀ ਲੋੜ ਨਹੀਂ ਆ। ਉਹ ਜਿਹੜੀ ਲੈਂਡ ਦੀ, ਜਿਹੜੀ ਜ਼ਮੀਨ ਦੀ ਬਰਾਬਰ ਵੰਡ ਕਰਨਾ ਚਾਹੁੰਦੇ ਆ, ਤੇ ਉਹ ਹੁਣ ਜਿਹੜੀ ਆ ਕਿ ਪਰ ਹਜੇ ਤੱਕ ਉਹ ਜ਼ਮੀਨ ਲਈ ਕੋਈ ਨਹੀਂ, ਇਹ ਕਾਨੂੰਨ ਦੇ ਤਹਿਤ ਲਈ ਕੋਈ ਨਹੀਂ, ਪਰ ਮੰਨਿਆ ਜਾ ਰਿਹਾ ਵੀ ਇਹਦੇ ਨਾਲ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਣਾ ਸੀ। ਸੋ ਜਿਹੜੇ ਸਾਊਥ ਅਫਰੀਕਾ ਦੇ ਨਾਲ ਰਿਸ਼ਤਾ ਆ ਅਮਰੀਕਾ ਦਾ ਹੁਣ ਉਹ ਹੋਰ ਮਤਲਬ ਖਰਾਬ ਹੋ ਗਿਆ, ਕਿਉਂਕਿ ਸਾਊਥ ਅਫਰੀਕਾ ਦੀ ਆਲੋਚਨਾ, ਸਾਊਥ ਅਫਰੀਕਾ ਨੇ ਇਜ਼ਰਾਈਲ ਨੂੰ ਜਿਹੜਾ ਵਰਲਡ ਕੋਰਟ ਦੇ ਵਿੱਚ ਉਹਦੀ ਆਲੋਚਨਾ ਕੀਤੀ ਆ। ਹੁਣ ਇਸ ਮਾਮਲੇ ਦੇ ਵਿੱਚ ਇਹਨਾਂ ਦਾ ਆਪਸੀ ਰਿਸ਼ਤਾ, ਕਿਉਂਕਿ ਤੁਸੀਂ ਜਦੋਂ ਕਿਸੇ ਦੇਸ਼ ਨੂੰ ਕਹਿ ਦਿੰਦੇ ਕਿ ਤੁਹਾਡੇ ਦੇਸ਼ ਦੇ ਵਿੱਚ ਫਲਾਣੀ ਕਮਿਊਨਿਟੀ ਦਾ ਜੈਨੋਸਾਈਡ ਹੋ ਰਿਹਾ ਤੇ ਉਹ ਬੰਦੇ ਸਾਡੇ ਕੋਲ ਆ ਕੇ ਪਨਾਹ ਮੰਗ ਰਹੇ ਤੇ ਅਸੀਂ ਦੇ ਰਹੇ ਹਾਂ, ਇਹ ਬਹੁਤ ਵੱਡੀ ਗੱਲ ਆ ਪੂਰੀ ਦੁਨੀਆ ਦੇ ਵਿੱਚ। ਸੋ ਜਿਹੜੀਆਂ ਇਹ ਨਸਲਵਾਦ ਦੀ ਗੱਲ ਆ, ਬਹੁਤ ਸਾਰੇ ਲੋਕ ਜਿਹਦੇ ਵਿੱਚ ਰਿਫਿਊਜੀ ਗਰੁੱਪ ਨੇ, ਕਈ ਜਿਹੜੇ ਚਰਚ ਵੀ ਨੇ, ਉਹ ਇਹ ਕਹਿ ਰਹੇ ਆ ਕਿ ਅਮਰੀਕਾ ਇੱਕ ਦੋਗਲਾਪਨ ਦਿਖਾ ਰਿਹਾ, ਹਿਪੋਕ੍ਰੇਸੀ ਦਿਖਾ ਰਿਹਾ ਆ ਤੇ ਇਹ ਨਸਲਵਾਦ ਕਰ ਰਿਹਾ ਆ, ਵਾਈਟ ਰਿਫਿਊਜੀਜ਼ ਦੀ ਮਦਦ ਕਰ ਰਿਹਾ, ਜਦੋਂ ਕਿ ਬਲੈਕ ਤੇ ਬਰਾਊਨ ਰਿਫਿਊਜੀਜ਼ ਨੂੰ ਅਮਰੀਕਾ ਇਸ ਵੇਲੇ ਰੋਕ ਰਿਹਾ। ਇਹ ਮਾਮਲਾ ਜਿਹੜਾ ਕਾਫੀ ਚਰਚਾ ਦੇ ਵਿੱਚ ਇਸ ਵੇਲੇ ਚੱਲ ਰਿਹਾ। ਵਾਸ਼ਿੰਗਟਨ ਦੇ ਵਿੱਚ ਇੱਕ ਨਵਾਂ ਲਾ ਪਾਸ ਕੀਤਾ ਜਾ ਰਿਹਾ, ਮਤਲਬ ਨਵਾਂ ਕਾਨੂੰਨ ਬਣਨਾ ਆ ਇਹ। ਇਹਦੇ ਵਿੱਚ ਇਹਨਾਂ ਨੇ ਜਿਹੜੇ ਓਵਰ ਸਪੀਡ ਕਰਦੇ ਆ ਉਹਨਾਂ ਦੇ ਲਈ ਇਹ ਕਾਨੂੰਨ ਜਿਹੜਾ ਸਾਹਮਣੇ ਆ ਗਿਆ, ਡਰਾਈਵਰਸ ਦੇ ਲਈ ਜਿਨ੍ਹਾਂ ਦੀ ਕੋਈ ਹਿਸਟਰੀ ਆ ਮਤਲਬ ਐਕਸੈਸਿਵ ਸਪੀਡਿੰਗ ਦੀ। ਦੇਖੋ, ਹਰ ਇੱਕ ਥਾਂ ਦੇ ਉੱਤੇ ਇੱਕ ਸਪੀਡਿੰਗ ਜ਼ੋਨ ਆ, ਸਪੀਡ ਪੋਸਟ ਉੱਥੇ ਹੈਗੀ ਆ ਵੀ ਮਤਲਬ ਉੱਥੇ ਸਪੀਡ ਦੱਸੀ ਗਈ ਆ ਕਿ ਇੰਨੀ ਆ, ਇੱਥੇ ਤੁਸੀਂ 60 ਮੀਲ ਤੇ ਚਲਾ ਸਕਦੇ ਆ, ਇੱਥੇ 20 ਮੀਲ ਤੇ ਚਲਾ ਸਕਦੇ, ਇੱਥੇ 100 ਮੀਲ ਤੇ ਚਲਾ ਸਕਦੇ ਆ। ਹੁਣ ਇੱਕ ਗਲਤੀ ਹੋ ਗਈ, ਚਲੋ ਕਿਸੇ ਦੀ ਮੰਨ ਲਿਆ, ਕੁਛ ਲੋਕਾਂ ਨੂੰ ਅੱਜ ਵੀ ਟਿਕਟ ਮਿਲੀ ਵੀ ਭਾਈ ਤੂੰ ਵਰਕ ਜ਼ੋਨ ਦੇ ਵਿੱਚ ਸਪੀਡ ਲਿਮਿਟ ਤੋਂ ਜ਼ਿਆਦਾ ਚਲਾ ਰਿਹਾ ਸੀ, ਜਾਂ ਤੂੰ ਸਕੂਲ ਜ਼ੋਨ ਦੇ ਵਿੱਚ ਜਾਂ ਪਲੇਗਰਾਊਂਡ ਦੇ ਵਿੱਚ ਜ਼ਿਆਦਾ ਚਲਾ ਰਿਹਾ ਸੀ, ਜਾਂ ਤੂੰ ਹਾਈਵੇ ਦੇ ਉੱਤੇ ਜਿੰਨੀ ਪੋਸਟਡ ਸਪੀਡ ਆ ਉਹਦੇ ਤੋਂ ਜ਼ਿਆਦਾ ਚਲਾ ਰਿਹਾ ਸੀ। ਥੋੜ੍ਹੇ ਚਿਰ ਬਾਅਦ ਉਹਨਾਂ ਨੂੰ ਫੇਰ ਫੜ ਲਿਆ, ਉਹ ਫੇਰ ਓਵਰ ਸਪੀਡਿੰਗ ਕਰਦੇ ਸੀ।
ਹੁਣ ਜਿਹੜੇ ਇਹ ਬਾਰ-ਬਾਰ ਓਵਰ ਸਪੀਡਿੰਗ ਕਰ ਰਹੇ ਆ, ਬਾਵਜੂਦ ਦੱਸਣ ਦੇ, ਬਾਵਜੂਦ ਜੁਰਮਾਨਾ ਦੇਣ ਦੇ, ਸਰਕਾਰ ਕਹਿੰਦੀ ਵੀ ਅਸੀਂ, ਜਿਹੜੇ ਗਵਰਨਰ ਨੇ ਇੱਥੋਂ ਦੇ ਬੌਬ ਫਰਗੂਸਨ, ਉਹਨਾਂ ਨੇ ਇੱਕ ਲਾ ਸਾਈਨ ਕੀਤਾ, ਇਹਨੂੰ ਬੀਮ ਐਕਟ ਕਹਿੰਦੇ ਆ, BEAM, BEAM act. BEAM act ਦੇ ਵਿੱਚ ਇਹ ਕਹਿੰਦੇ ਆ ਕਿ ਇਹਦੇ ਵਿੱਚ ਕਰਨਾ ਕੀ ਆ, ਇੱਕ ਸਪੀਡ ਲਿਮਿਟਿੰਗ ਡਿਵਾਈਸ ਆ, ਕੋਈ ਪੁਰਜਾ ਆਉਂਦਾ ਆ, ਉਹ ਪੁਰਜਾ ਕਾਰਾਂ ਦੇ ਵਿੱਚ ਲਾ ਦੇਣਾ ਤੇ ਉਹ ਜਦੋਂ ਪੁਰਜਾ ਤੁਹਾਡੀ ਗੱਡੀ ਦੇ ਵਿੱਚ ਲੱਗ ਗਿਆ, ਜਿੰਨੀ ਉਹ GPS ਹੋਊਗਾ ਉੱਥੇ, ਜਿੱਦਾਂ ਆਪਣੇ ਆ ਮੈਪਸ ਦੇ ਵਿੱਚ ਹੁਣ ਸਾਰਾ ਆ ਜਾਂਦਾ ਨਾ ਵੀ ਉੱਥੇ ਇੰਨੀ ਸਪੀਡ ਆ, ਇੰਨੀ ਸਪੀਡ ਆ, ਉਹ GPS ਤੁਹਾਨੂੰ ਉਸ ਸਪੀਡ ਤੋਂ ਉੱਤੇ ਜਾਣ ਹੀ ਨਹੀਂ ਦਊਗਾ। ਮੰਨ ਲਓ 30 ਦੀ ਸਪੀਡ ਆ ਕਿਤੇ, ਜੇ 30 ਦੀ ਸਪੀਡ ਆ, GPS ਨੂੰ ਪਤਾ ਆ ਕਿ ਇਹ ਗੱਡੀ ਇਸ ਵੇਲੇ ਸਕੂਲ ਜ਼ੋਨ 'ਚ ਆ, ਇੱਥੋਂ ਸਕੂਲ ਜ਼ੋਨ ਸ਼ੁਰੂ ਹੋ ਗਿਆ, ਇੱਥੇ ਤੱਕ ਜਾਣਾ, 30 ਤੋਂ ਉੱਤੇ ਉਹਨੇ ਜਾਣ ਹੀ ਨਹੀਂ ਦੇਣਾ। ਹਾਈਵੇ ਦੇ ਉੱਤੇ ਮੰਨ ਲਓ ਸਪੀਡ ਲਿਮਿਟ 100 ਆ, ਤੇ ਜੇ 100 ਆ, ਉਹਨੇ 110 ਨਹੀਂ ਕਰਨ ਦੇਣੇ, 105 ਨਹੀਂ ਕਰਨ ਦੇਣੇ। ਜਦੋਂ 100 ਤੁਸੀਂ ਕਰੋਗੇ ਕੀ, ਵੱਧ ਤੋਂ ਵੱਧ ਸਪੀਡ ਕਰਨ ਦੇ ਲਈ ਗੈਸ ਵਾਲਾ ਪੈਡਲ ਹੀ ਪ੍ਰੈਸ ਕਰੋਗੇ ਨਾ, ਜਿੰਨਾ ਮਰਜ਼ੀ ਪ੍ਰੈਸ ਕਰ ਲਓ, ਉਹਨੇ ਉੱਥੇ ਰੋਕ ਦੇਣਾ, ਬਸ ਉਹ ਤੋਂ ਉੱਤੇ ਨਹੀਂ ਜਾਣਾ। ਇਹ ਇੱਕ ਸਪੀਡ ਲਿਮਿਟਿੰਗ ਡਿਵਾਈਸ ਹੈ, ਇੱਕ ਪੁਰਜਾ ਜਿਹੜੀਆਂ ਕਾਰਾਂ ਦੇ ਵਿੱਚ ਇਹਨਾਂ ਨੇ ਲਾਉਣਾ ਆ ਤੇ ਇਹਦੇ ਨਾਲ ਹੋਊਗਾ ਕਿ ਤੁਸੀਂ ਉਸ ਸਪੀਡ ਤੋਂ ਉੱਤੇ ਚਾਹ ਕੇ ਵੀ ਨਹੀਂ ਚਲਾ ਸਕਦੇ। ਮਤਲਬ ਤੁਸੀਂ ਉਹ ਗੱਡੀ ਜਾਣੀ ਨਹੀਂ, ਉਹਦੇ ਤੋਂ ਉੱਤੇ ਚੱਲਣੀ ਨਹੀਂ, ਉਹਦੀ ਇੱਕ ਸਪੀਡ ਦੇ ਉੱਤੇ ਉਹ GPS ਨੇ ਦੱਸੀ ਜਾਣਾ ਵੀ ਇਹਦੇ ਤੋਂ ਆਹ ਜ਼ੋਨ ਆ, ਇੰਨੀ ਸਪੀਡ ਆ, ਤੇ ਉਹਨੇ ਗੱਡੀ ਨੇ ਆਪਣੇ ਆਪ ਹੀ ਉੱਥੇ ਤੱਕ ਚੱਲੀ ਜਾਣਾ। ਸੋ ਇਹ ਜਿਹੜੀ ਇੱਕ ਵੱਡੀ ਚੀਜ਼ ਆ, ਡਰਾਈਵਰ ਜਿਹੜਾ ਗੈਸ ਪੈਡਲ ਦੱਬਦਾ ਵੀ ਆ, ਉਹਨੂੰ ਹਾਰਡ ਵੀ ਦੱਬਦਾ ਆ ਤੇ ਉਹ ਤੇਜ਼ ਨਹੀਂ ਹੋਣੀ। ਸੋ ਇਹ ਲੋੜ ਆ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਜਾਂ ਤੇ ਉਹਨਾਂ ਦਾ ਲਾਇਸੈਂਸ ਚਲੇ ਗਿਆ ਰੈਕਲੈਸ ਡਰਾਈਵਿੰਗ ਕਰਕੇ, ਜਾਂ ਜਿਨ੍ਹਾਂ ਨੂੰ ਕਿਹਾ ਗਿਆ, ਕੋਰਟ ਨੇ ਆਰਡਰ ਕੀਤੇ ਆ ਵੀ ਤੁਸੀਂ ਇਹ ਡਿਵਾਈਸ ਜਿਹੜੇ ਆ ਇਹ ਇੰਸਟਾਲ ਕਰੋ। ਤੁਹਾਨੂੰ ਯਾਦ ਹੋਊਗਾ, ਜਿਹੜੇ ਲੋਕ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਸੀ, ਉਹਨਾਂ ਦੇ ਲਈ ਉਹ ਜਿਹੜਾ ਹੁੰਦਾ ਉਹਦੇ ਨਾਲ ਚੈੱਕ ਕਰਨ ਵਾਲਾ ਗੱਡੀਆਂ ਦੇ ਵਿੱਚ ਲਾ ਦਿੰਦੇ ਸੀ ਪਹਿਲਾਂ, ਕਿ ਤੁਸੀਂ ਉਹਦੇ 'ਚ ਗੱਡੀ ਸਟਾਰਟ ਕਰਨ ਤੋਂ ਪਹਿਲਾਂ ਉਹਦੇ 'ਚ ਫੂਕ ਮਾਰਦੇ ਸੀ, ਉਹ ਪਾਈਪ ਜਿਹਾ ਹੁੰਦਾ ਸੀ ਤੁਹਾਡੇ ਉਹਦੇ ਨਾਲ ਲੱਗਿਆ ਗੱਡੀ ਦੇ ਵਿੱਚ, ਤੇ ਫੇਰ ਉਹ ਚਾਬੀ ਉਹਨੂੰ ਤੁਸੀਂ ਕੁਛ ਵੀ ਕਰਦੇ ਸੀ ਤੇ ਗੱਡੀ ਸਟਾਰਟ ਹੁੰਦੀ ਸੀ। ਕਾਫੀ ਚਿਰ ਇਹ ਰਿਹਾ ਉਹਨਾਂ ਨੂੰ ਰੋਕਣ ਦੇ ਲਈ। ਇਦਾਂ ਦਾ ਡਿਵਾਈਸ ਹੀ ਇਹ ਆ ਇੱਕ। ਸੋ 2019 ਤੋਂ ਬਾਅਦ ਸਪੀਡਿੰਗ ਬਹੁਤ ਵਧੀ ਆ ਤੇ ਇਹਦੇ ਲਈ ਐਕਸੀਡੈਂਟ ਬਹੁਤ ਵਧੇ ਆ ਤੇ ਕੁਝ ਹੋਣਾ ਇਹਦੇ ਲਈ ਖਾਸ ਚਾਹੀਦਾ ਸੀ, ਇਸੇ ਕਰਕੇ ਇਹ ਕੀਤਾ ਜਾ ਰਿਹਾ। ਇਹ ਲਾ ਇਸ ਕਰਕੇ ਵੀ ਲਿਆਂਦਾ ਜਾ ਰਿਹਾ ਕਿਉਂਕਿ ਪਿਛਲੇ ਸਾਲ ਵਾਸ਼ਿੰਗਟਨ ਦੇ ਵਿੱਚ ਕਿੰਗ ਕਾਉਂਟੀ ਦੇ ਵਿੱਚ, ਤੁਹਾਨੂੰ ਯਾਦ ਹੋਊਗਾ, ਇੱਕ ਡਰਾਈਵਰ ਜਿਹੜਾ ਓਵਰ ਸਪੀਡਿੰਗ ਕਰ ਰਿਹਾ ਸੀ, ਉਹਨੇ ਚਾਰ ਲੋਕਾਂ ਨੂੰ ਮਾਰ ਦਿੱਤਾ ਸੀ, ਜਿਨ੍ਹਾਂ 'ਚ ਦੋ ਨਿਆਣੇ ਸੀ, 2024 ਦੇ ਵਿੱਚ ਪਿਛਲੇ ਸਾਲ। ਜਿਹੜੇ ਡਰਾਈਵਰ ਨੇ ਉਹਨਾਂ ਦੀ ਹਿਸਟਰੀ ਦੇਖੀ ਜਾਊਗੀ ਤੇ ਅਲਟੀਮੇਟਲੀ ਉਹਨਾਂ ਨੂੰ ਕਹਿ ਦਿੱਤਾ ਜਾਊਗਾ ਕਿ ਤੁਸੀਂ, ਪਰਿਵਾਰ ਪੁਸ਼ ਕਰ ਰਹੇ ਇਹਨਾਂ ਚੀਜ਼ਾਂ ਦੇ ਲਈ, ਜਿਨ੍ਹਾਂ ਦੇ ਉਹ ਪਰਿਵਾਰ ਜਿਨ੍ਹਾਂ ਦੇ ਓਵਰ ਸਪੀਡਿੰਗ ਦੇ ਕਾਰਨ ਜੀ ਚਲੇ ਗਏ, ਜਿਨ੍ਹਾਂ ਦੇ ਰਿਸ਼ਤੇਦਾਰ ਕੋਈ ਸੱਜਣ ਮਿੱਤਰ ਮਾਰੇ ਗਏ, ਉਹ ਇਸ ਵੇਲੇ ਜ਼ੋਰ ਲਾ ਰਹੇ ਆ। ਉਹਨਾਂ ਦੀਆਂ ਹਾਰਟ ਬ੍ਰੇਕਿੰਗ ਸਟੋਰੀਜ਼ ਨੇ ਤੇ ਉਹ ਕਹਿ ਰਹੇ ਆ ਕਿ ਇਹ ਡਿਵਾਈਸ ਜਿਹੜੇ ਆ ਲੱਗਣੇ ਚਾਹੀਦੇ ਆ। ਸੋ ਜਿਹੜਾ ਬੀਮ ਐਕਟ ਆ, ਇਹ ਅਗਲੇ ਸਾਲਾਂ ਦੇ ਵਿੱਚ ਜਿਹੜਾ ਸ਼ੁਰੂ ਹੋ ਜਾਣਾ ਆ ਤੇ ਇਹਦੇ ਨਾਲ ਰੋਡ ਜਿਹੜਾ ਆ ਕੁਦਰਤੀ ਤੌਰ ਦੇ ਉੱਤੇ ਜ਼ਿਆਦਾ ਸੇਫ ਹੋਣਗੇ ਤੇ ਜਿਹੜੇ ਵੀ ਕੋਈ ਭਵਿੱਖ ਦੇ ਵਿੱਚ ਦੁਖਾਂਤ ਵਾਪਰਨੇ ਸੀ, ਉਹ ਨਹੀਂ ਵਾਪਰਨਗੇ। ਅਗਲੀ ਗੱਲਬਾਤ ਕੈਲੀਫੋਰਨੀਆ ਬਾਰੇ। ਕੈਲੀਫੋਰਨੀਆ ਦੇ ਗਵਰਨਰ ਨੇ ਗੈਵਨ ਨਿਊਸਮ, ਉਹਨਾਂ ਨੇ ਨਵੇਂ ਇੱਕ ਆਰਡਰ ਦਿੱਤੇ ਆ। ਕੈਲੀਫੋਰਨੀਆ ਦੇ ਗਵਰਨਰ ਗੈਵਨ ਨਿਊਸਮ ਨੇ ਸਿਟੀਜ਼ ਨੂੰ ਇਹ ਕਿਹਾ ਆ ਤੇ ਕਾਉਂਟੀਜ਼ ਨੂੰ ਇਹ ਕਿਹਾ ਆ ਕਿ ਜਿੰਨੇ ਹੋਮਲੈਸ ਕੈਂਪਸ ਨੇ, ਇਹਨਾਂ ਨੂੰ ਕਲੀਅਰ ਕਰ ਦਿਓ ਔਰ ਕਲੀਅਰ ਵੀ ਜਲਦੀ ਤੋਂ ਜਲਦੀ ਕਰ ਦਿਓ ਤੇ ਜਿਹੜੇ ਲੌਂਗ ਟਰਮ ਇਨਕੈਂਪਮੈਂਟ ਆ, ਕਿਤੇ ਪੱਕੇ ਹੀ ਟੈਂਟ ਲਾ ਕੇ ਜਦੋਂ ਬੇਘਰੇ ਜਿਹੜੇ ਹੈਗੇ ਨੇ ਹੋਮਲੈਸ ਉੱਥੇ ਬਹਿ ਜਾਂਦੇ ਆ, ਉਹਨੂੰ ਬੈਨ ਕਰ ਦਿਓ। ਉਹਨਾਂ ਨੇ ਅਨਾਉਂਸਮੈਂਟ ਇਹ ਕੀਤੀ ਆ, ਇੱਕ ਜਿਹੜਾ ਮਾਡਲ ਲਾ, ਇਹ ਮਤਲਬ ਸੈਂਪਲ ਰੂਲ ਜਿਹਨੂੰ ਕਿਹਾ ਜਾ ਸਕਦਾ ਆ, ਕਿ ਜਿਹੜੇ ਸ਼ਹਿਰ, ਵੱਖ-ਵੱਖ ਸਿਟੀਜ਼ ਨੇ, ਉਹ ਵਰਤ ਸਕਦੇ ਆ ਇਹਨੂੰ, ਇਹਨਾਂ ਕੈਂਪਾਂ ਨੂੰ ਉੱਥੋਂ ਹਟਾਉਣ ਦੇ ਲਈ ਤੇ ਇਹਦੇ ਨਾਲ ਜਿਹੜੇ ਇਹ ਹੋਮਲੈਸ ਲੋਕ ਨੇ, ਇਹਨਾਂ ਨੂੰ ਫਿਰ ਸ਼ੈਲਟਰ ਲੱਭਣ ਦੇ ਵਿੱਚ ਤੇ ਹੋਰ ਸੇਵਾਵਾਂ ਦੇ ਵਿੱਚ ਮਦਦ ਮਿਲੂਗੀ। ਕੈਲੀਫੋਰਨੀਆ 3.3 ਬਿਲੀਅਨ ਡਾਲਰ ਦੇ ਰਿਹਾ ਹਾਊਸਿੰਗ ਬਣਾਉਣ ਦੇ ਲਈ ਤੇ ਜਿਹੜੇ ਆ ਡਰੱਗ ਟਰੀਟਮੈਂਟ ਪ੍ਰੋਗਰਾਮ ਵੀ ਆਫਰ ਕਰ ਰਹੇ ਆ ਹੋਮਲੈਸ ਦੇ ਲਈ। ਕੈਲੀਫੋਰਨੀਆ ਦਾ ਹੋਮਲੈਸ ਕ੍ਰਾਈਸਿਸ ਬਹੁਤ ਵੱਡਾ ਆ। ਕੈਲੀਫੋਰਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਹੋਮਲੈਸ ਲੋਕ ਨੇ। ਪੂਰੇ ਅਮਰੀਕਾ ਦੇ ਵਿੱਚ 1,80,000 ਤੋਂ ਜ਼ਿਆਦਾ ਗਿਣਤੀ ਲੋਕ ਦੱਸੇ ਜਾ ਰਹੇ ਜਿਨ੍ਹਾਂ ਦੇ ਕੋਲੇ ਘਰ ਨਹੀਂ ਆ ਤੇ ਬਹੁਤ ਸਾਰੇ ਬਾਹਰ ਸੌਂਦੇ ਆ। ਕੋਰਟ ਦੀ ਰੂਲਿੰਗ 2024 ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਸ਼ਹਿਰ ਇਸ ਚੀਜ਼ ਨੂੰ ਗੈਰ ਕਾਨੂੰਨੀ ਬਣਾ ਸਕਦੇ ਆ ਜਾਂ ਉਹਨਾਂ ਕੋਲੇ ਅਧਿਕਾਰ ਆ ਕਿ ਉਹ ਬਾਹਰ ਸੌਣ ਨੂੰ, ਘਰ ਤੋਂ ਬਾਹਰ ਕਿਸੇ ਵੀ ਥਾਂ ਦੇ ਉੱਤੇ ਸੌਣ ਨੂੰ ਗੈਰ ਕਾਨੂੰਨੀ ਕਹਿ ਸਕਦੇ ਆ, ਈਵਨ ਭਾਵੇਂ ਉੱਥੇ ਸ਼ੈਲਟਰ ਨਹੀਂ ਹੈ। ਹੁਣ ਬੰਦਾ ਤੇ ਇਹ ਕਹਿ ਸਕਦਾ ਵੀ ਮੈਂ ਕਿੱਥੇ ਜਾਵਾਂ ਜਾਂ ਮੇਰੇ ਕੋਲੇ ਘਰ ਹੀ ਹੈ ਨਹੀਂ ਜਾਂ ਸ਼ੈਲਟਰ ਬੈੱਡਸ ਹੀ ਹੈ ਨਹੀਂ। ਉਹ ਕਹਿੰਦੇ ਸਾਨੂੰ ਨਹੀਂ ਪਤਾ, ਇਹ ਬਾਹਰ ਸੌਣਾ ਗੈਰ ਕਾਨੂੰਨੀ ਆ ਤੇ ਇਹਦੇ ਤੇ ਪੈਰ ਲਾ ਸਕਦੇ ਆ। ਸੋ ਹੁਣ ਜਿਹੜੇ ਸਿਟੀਜ਼ ਨੇ, ਉਹਨਾਂ ਦੇ ਉੱਤੇ ਪ੍ਰੈਸ਼ਰ ਆ। ਗਵਰਨਰ ਗੈਵਨ ਨਿਊਸਮ ਨੇ ਸਿਟੀਜ਼ ਨੂੰ ਤੇ ਕਾਉਂਟੀਜ਼ ਨੂੰ ਕਿਹਾ ਆ ਕਿ ਉਹ ਉਹਨਾਂ ਦੀ ਜਿਹੜੀ ਸਟੇਟ ਫੰਡਿੰਗ ਆ ਉਹਨਾਂ ਦੀ, ਜੇ ਉਹ ਕੈਂਪ ਕਲੀਅਰ ਨਹੀਂ ਕਰਦੇ ਤੇ ਇਹ ਜਿਹੜੇ ਹੋਮਲੈਸ ਨੇ ਇਹਨਾਂ ਦੀ ਗਿਣਤੀ ਨਹੀਂ ਘਟਾਉਂਦੇ, ਉਹਨਾਂ ਦੀ ਸਟੇਟ ਫੰਡਿੰਗ ਬੰਦ ਹੋ ਸਕਦੀ ਹੈ। ਸੋ ਸਟੇਟ ਨੇ ਇਹ ਵੀ ਕਿਹਾ ਆ ਕਿ ਇਹਨਾਂ ਨੇ ਪਹਿਲਾਂ ਹੀ ਲਗਭਗ 16,000 ਅਨਕੈਂਪਮੈਂਟ ਜਿਹੜੀ ਆ ਆਪਣੀ ਇਸ ਅਪਰੋਚ ਦੀ ਵਰਤੋਂ ਕਰਕੇ ਹਟਾਈ ਆ ਤੇ ਜਿਹੜੇ ਉਹਨਾਂ ਨੂੰ ਲੱਗਦਾ ਆ ਕਿ ਇਹਨੂੰ ਜਿਹੜੀਆਂ ਲੋਕਲ ਸਰਕਾਰਾਂ ਨੇ ਉਹ ਬਹੁਤ ਸੌਖੀ ਤਰ੍ਹਾਂ ਬਸ ਕਾਪੀ ਕਰਨਾ, ਜੋ ਕੁਛ ਇਹਨਾਂ ਨੇ ਕੀਤਾ ਉਹੀ ਕੁਛ ਕਰ ਸਕਦੇ ਆ। ਇਸ ਮਾਡਲ ਦੇ ਵਿੱਚ ਜਿਹੜਾ ਕਾਨੂੰਨ ਆ, ਮਾਡਲ ਲਾ, ਇਹ ਕਹਿੰਦਾ ਆ ਕਿ ਕੈਂਪ ਜਿਹੜੇ ਨੇ ਉਹ ਸਾਈਡ ਵਾਕ ਨੂੰ, ਜਿਹੜੇ ਇਹ ਸਾਈਡ ਵਾਕ ਨੇ, ਉਹਨਾਂ ਨੂੰ ਬਲੌਕ ਨਹੀਂ ਕਰ ਸਕਦੇ।
ਇਹ ਲੋਕਾਂ ਨੂੰ ਜਿਹੜਾ ਨੋਟਿਸ ਦਿੱਤਾ ਜਾਣਾ ਚਾਹੀਦਾ ਤੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਇਸ ਕੈਂਪ ਨੂੰ ਕਲੀਅਰ ਕਰਨ ਤੋਂ ਪਹਿਲਾਂ ਸ਼ੈਲਟਰ ਆਫਰ ਕਰਨਾ ਚਾਹੀਦਾ ਵੀ ਇੱਥੇ ਤੁਸੀਂ ਚਲੇ ਜਾਓ। ਸਟੇਟ ਇਹ ਕਹਿੰਦੀ ਹੈ ਕਿ ਜਿਹੜੇ ਇਨਕੈਂਪਮੈਂਟ ਆ, ਇਹ ਅਨਸੇਫ ਆ, ਇਹਦੇ ਨਾਲ ਜ਼ਿਆਦਾ ਰਿਸਕ ਜਿਵੇਂ ਕ੍ਰਾਈਮ ਆ, ਵਾਇਲੈਂਸ ਆ ਜਾਂ ਮਤਲਬ ਅਨਸੈਨੀਟਰੀ ਕੰਡੀਸ਼ਨਸ ਆ ਹੋਮਲੈਸ ਦੇ ਲਈ ਵੀ। ਤੇ ਜਿੱਥੋਂ ਇਹਨਾਂ ਦੇ ਲਈ ਸਮੱਸਿਆ ਤੇ ਹੈਗੀ ਆ ਜਿਹੜੇ ਹੋਮਲੈਸ ਆ, ਜਿਹੜੇ ਹੋਮਲੈਸ ਪਾਪੂਲੇਸ਼ਨ ਦੇ ਆਲੇ ਦੁਆਲੇ ਬਾਹਰ ਰਹਿੰਦੇ ਆ, ਉਹਨਾਂ ਦੇ ਲਈ ਹੋਰ ਵੀ ਵੱਡੀ ਸਮੱਸਿਆ ਆ। ਗਵਰਨਰ ਗੈਵਿਨ ਨਿਊਸਮ ਨੇ ਇਹ ਗੱਲ ਸਾਫ਼ ਕੀਤੀ ਆ ਕਿ ਸਮਾਂ ਆ ਗਿਆ ਹੁਣ ਕਿ ਬਹਾਨੇ ਬਣਾਉਣੇ ਛੱਡੀਏ ਤੇ ਕੰਮ ਕਰੀਏ ਤੇ ਉਹਨਾਂ ਲੋਕਾਂ ਦੀ ਮਦਦ ਕਰੀਏ ਜਿਹੜੇ ਸਟਰੀਟਸ ਦੇ ਉੱਤੇ ਆ, ਤੇ ਇਹਨੂੰ ਬਹੁਤ ਅਰਜੈਂਟ ਤੇ ਬਹੁਤ ਇੱਕ ਸਨਮਾਨਜਨਕ ਤਰੀਕੇ ਦੇ ਨਾਲ ਹੈਂਡਲ ਕੀਤਾ ਜਾਣਾ ਚਾਹੀਦਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।